ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab ਤਿੰਨ ਸੌ ਪੈਂਹਠ ਤੇ। ਹਾਜ਼ਰ ਹਾਂ ਤੁਹਾਡੇ ਸਾਹਮਣੇ ਫਰੈਸ਼ ਜਾਣਕਾਰੀ ਦੇ ਨਾਲ। ਭਾਈ, Office of District and Session Judge Mansa ਵੱਲੋਂ ਜਿਹੜੀ ਐਡਵਰਟਾਈਜ਼ਮੈਂਟ ਜਾਰੀ ਕੀਤੀ ਗਈ ਹੈ ਇੱਕ, ਕੀ ਹੈਗੀ ਹੈ, ਪੂਰੀ ਸ਼ੇਅਰ ਕਰਦੇ ਹਾਂ, ਲਾਸਟ ਤੱਕ ਬਣੇ ਰਹੋ। In continuation of public notice, ਇੱਕ ਨੋਟਿਸ ਆਇਆ ਸੀਗਾ ਚੌਥੇ ਮਹੀਨੇ, ਚੌਥੀ ਤਰੀਕ ਤੇ ਛੇਵੇਂ ਮਹੀਨੇ ਦੀ। ਕਹਿੰਦੇ, "It is hereby informed that all previous provisionally eligible candidate," ਜਿਹੜੀ ਲਿਸਟ ਇਨਕਲੋਜ਼ ਕੀਤੀ ਗਈ ਸੀਗੀ ਜਾਂ ਨਾਲ ਵਿੱਚ ਨੱਥੀ ਕੀਤੀ ਗਈ ਹੈ ਨੀਚੇ, "that said written examination for the post of clerk on ad hoc basis." ਕਹਿੰਦੇ ਕਿ ਉਹਨਾਂ ਦਾ ਕਲਰਕ ਦਾ ਪੇਪਰ ਹੋਏਗਾ ਐਡਹੋਕ ਬੇਸਿਸ ਦਾ ਜਿਹੜਾ, ਤੇ ਉਹ ਜਿਹੜਾ ਉਹਦੀਆਂ ਡਿਟੇਲਸ ਐਜ਼ ਪਰ ਫੋਲੋਜ਼ ਹੈਗੀਆਂ, ਤੁਸੀਂ ਦੇਖ ਸਕਦੇ ਹੋ ਭਾਈ। ਸੀਰੀਜ਼ ਵਾਈਜ਼ ਹੋਣਾ ਹੈ, ਜਿਵੇਂ ਕਹਿੰਦੇ ਇੱਕ ਤੋਂ ਲੈ ਕੇ ਚਾਰ ਸੌ ਅੱਸੀ ਵਾਲੇ ਸੈਂਟਰ ਕਿਹੜਾ ਹੈਗਾ ਉਹਨਾਂ ਦਾ? ਸ਼੍ਰੀ ਚੇਤਨ ਸਿੰਘ ਸਰਵਿਖਾਰੀ ਸਰਵਿਤਖਾਰੀ ਸੀਨੀਅਰ ਸੈਕੰਡਰੀ ਵਿੱਦਿਆ ਮੰਦਿਰ, ਮਾਨਸਾ, ਨੀਅਰ ਡਾਕਟਰ ਅਜੇ ਸਿੰਗਲਾ ਹਸਪੀਟਲ, ਮਾਨਸਾ। ਓਕੇ, ਸੈਕਿੰਡ ਚਾਰ ਸੌ ਇਕਿਆਸੀ ਤੋਂ ਲੈ ਕੇ ਅੱਠ ਸੌ ਸੋਲਾਂ ਤੱਕ ਹੋਏਗਾ, ਨਾਰਾਇਣ ਸਰਵਸ਼ਿਤਕਾਰੀ ਸੀਨੀਅਰ ਸੈਕੰਡਰੀ ਵਿੱਦਿਆ ਮੰਦਿਰ, ਬਰਨਾਲਾ ਜਿਹੜਾ ਹੈਗਾ ਉਹ ਰੋਡ ਫੋਰੈਸਟ ਡਿਪਾਰਟਮੈਂਟ ਬਰਨਾਲਾ ਦੇ ਲਾਗੇ, ਓਕੇ, ਉੱਥੇ ਹੋਏਗਾ। ਤੀਜਾ ਸੈਂਟਰ ਤੁਹਾਡਾ ਜੇ ਆਰ ਮਿਲੇਨੀਅਮ ਸਕੂਲ, ਮਾਨਸਾ। ਚੌਥਾ ਸੈਂਟਰ ਬਣੇਗਾ S D K L D A ਵੀ ਸੈਂਟਰ ਸਕੂਲ ਜਿਹੜਾ ਮਾਨਸਾ ਹੈਗਾ, ਵਾਟਰ ਵਰਕ ਰੋਡ, ਮਾਨਸਾ। ਦੇਖੋ, ਸੈਂਟਰ ਤੇ ਉਹਨਾਂ ਨੇ ਚਾਰ ਬਣਾਏ ਕਿਉਂਕਿ ਟੋਟਲ ਜਿਹੜੇ ਬੱਚਿਆਂ ਦਾ ਪੇਪਰ, ਆਪਣੇ ਬੱਚੇ ਜਿਹੜੇ ਸਿਲੈਕਟ ਹੋਏ ਆ ਪੇਪਰ ਲਈ, ਉਹਦੇ ਚੌਦਾਂ ਸੌ ਚੌਂਤੀ। ਤੇ ਤੁਹਾਡਾ ਟਾਈਮ ਕੀ ਹੈ? ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਹੋਏਗਾ। ਬਾਹਰ ਤੁਹਾਨੂੰ ਜਿਹੜੇ ਦੋ ਘੰਟੇ ਪੇਪਰ ਲਈ ਦਿੱਤੇ ਜਾਣਗੇ ਤੇ ਤੇਰਾਂ ਤਰੀਕ ਨੂੰ ਜਿਹੜਾ ਤੁਹਾਡਾ ਸੰਡੇ ਵਾਲੇ ਦਿਨ ਪੇਪਰ ਦਾ ਟਾਈਮ ਰੱਖਿਆ ਗਿਆ ਹੈ। ਸੋ ਆਪਣਾ ਜਿਹੜਾ ਤੁਸੀਂ ਨੌਂ ਵਜੇ ਪਹੁੰਚੋ ਪੂਰੇ ਟਾਈਮ ਨਾਲ ਤੇ ਸਾਢੇ ਦਸ ਤੋਂ ਬਾਅਦ ਕਿਸੇ ਨੂੰ ਵੀ ਅਲਾਓ ਜਿਹੜਾ ਨਹੀਂ ਕੀਤਾ ਜਾਏਗਾ। ਬਾਕੀ ਆਧਾਰ ਕਾਰਡ, ਪੈਨ ਕਾਰਡ, ਆਪਣੇ ਓਰੀਜਨਲ ਡਾਕੂਮੈਂਟ ਨਾਲ ਲੈ ਕੇ ਜਾਇਓ ਜਿਹੜਾ ਉਹਨਾਂ ਨੇ ਚੈੱਕ ਕਰਨਾ ਹੈ। ਠੀਕ ਹੈ ਜੀ। ਹੁਣ ਇਹ ਜਿਹੜੀ ਨਾਮ ਲਿਸਟ ਹੈ, ਜਿਵੇਂ ਸਭ ਤੋਂ ਪਹਿਲਾਂ ਕੰਚਨ ਆਪਣੇ, ਫਿਰ ਉਸ ਤੋਂ ਬਾਅਦ ਦੇਖੋ ਜੀ ਤੁਸੀਂ ਮਨੀਸ਼ ਗਰਗ, ਫਿਰ ਆ ਗਿਆ ਜੀ ਆਪਣੇ ਰਾਜਵੀਰ ਜਿੰਦਲ, ਸੋਰੀ, ਰਵੀਨਾ ਜਿੰਦਲ, ਬਿੰਦਰ ਕੌਰ, ਜਸਪ੍ਰੀਤ ਕੌਰ, ਸ਼ੁਭਦੀਪ ਕੌਰ, ਮਨਜੀਤ ਕੌਰ। ਇਹ ਸਾਰੇ ਨਾਮ ਨੇ, ਤੁਸੀਂ ਚੈੱਕ ਕਰ ਲੈਣਾ ਤੁਸੀਂ ਆਪਣੀ ਕੈਟੇਗਰੀ, ਆਪਣੇ ਜਿਹੜਾ ਵੀ ਤੁਹਾਡਾ ਨਾਮ ਹੈਗਾ ਕਿ ਇਸ ਵਿੱਚ ਹੈ ਕਿ ਨਹੀਂ, ਕਿਉਂਕਿ ਤੁਹਾਡੇ ਫਾਰਮ ਜੇ ਰਿਜੈਕਟ ਹੋਇਆ ਜਾਂ ਅਸੈਪਟ ਹੋਇਆ, ਇਸ ਤੋਂ ਹੀ ਪਤਾ ਚੱਲ ਜਾਏਗਾ। ਬਾਕੀ ਪੇਪਰ ਬਹੁਤ ਸਿੰਪਲ ਹੋਏਗਾ। ਇਹਦੇ ਵਿੱਚ ਤੁਹਾਨੂੰ ਸੌ ਨੰਬਰ ਦਾ ਪੇਪਰ ਹੋਊਗਾ, ਜਿਸ ਵਿੱਚ ਪੰਜਾਹ ਨੰਬਰ ਦੀ ਤੁਹਾਡੀ ਇੰਗਲਿਸ਼ ਹੀ ਇੰਗਲਿਸ਼ ਹੋਏਗੀ, ਪੰਜਾਹ ਨੰਬਰ ਦੀ ਤੁਹਾਡੀ ਜੀਕੇ ਹੋਏਗੀ, ਜਨਰਲ ਨੌਲੇਜ, ਜਿਸ ਵਿੱਚ ਕਰੰਟ ਅਫੇਅਰ ਆਉਣਗੇ। ਠੀਕ ਹੈ ਜੀ। ਮੋਸਟਲੀ ਕਰੰਟ ਅਫੇਅਰ ਹੋਈ ਹੁੰਦੇ ਆ, ਥੋੜ੍ਹੀ ਬਹੁਤੀ ਨਿਊਜ਼ ਦੇ ਰਿਲੇਟਡ ਆ ਗਿਆ ਜਾਂ ਬੇਸਿਕ ਪੰਜਾਬ ਜੀਕੇ ਪੁੱਛ ਲੈਣਗੇ, ਇੰਡੀਆ ਲੈਵਲ ਦੀ ਥੋੜ੍ਹੀ ਬਹੁਤੀ ਜੀਕੇ, ਪਹਾੜ, ਨਦੀਆਂ, ਦਰਿਆ, ਕੈਪੀਟਲ, ਲੈਂਗੁਏਜ, ਮੇਲੇ, ਤਿਉਹਾਰ ਵਗੈਰਾ ਪੁੱਛ ਲੈਣਗੇ। ਬੜਾ ਬੇਸਿਕ ਪੇਪਰ ਹੁੰਦਾ, ਕੋਈ ਟਫ ਨਹੀਂ ਹੁੰਦਾ ਤੇ ਈਜ਼ੀਲੀ ਤੁਸੀਂ ਪਾਸ ਕਰ ਸਕਦੇ ਹੋ। ਸੋ ਰਾਜੇ, ਹੋਰ ਇਸ ਤੋਂ ਇਲਾਵਾ ਤੁਹਾਡੇ ਕੋਈ ਸਵਾਲ ਹੋਵੇ, ਕੋਈ ਸ਼ੰਕਾ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ। ਮੈਂ ਤੁਹਾਡਾ ਪੂਰਾ ਸੋਲਿਊਸ਼ਨ ਕਰਨ ਦੀ ਕੋਸ਼ਿਸ਼ ਕਰਾਂਗਾ, ਤੁਹਾਡੀ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗਾ।
ਠੀਕ ਆ ਜੀ, ਤਾਂ ਕਿ ਤੁਹਾਡੇ ਵੀ ਲਈ ਆਸਾਨੀ ਹੋ ਸਕੇ। ਸੋ ਮੈਨੂੰ ਵੀ ਵਧੀਆ ਲੱਗਦਾ ਕਿ ਜੇਕਰ ਤੁਸੀਂ ਮੈਨੂੰ ਸਪੋਰਟ ਕਰਦੇ ਹੋ, ਮੇਰੇ ਲਈ ਇੰਨਾ ਐਫਰਟ ਕਰਦੇ ਹੋ, ਮੇਰਾ ਵੀ ਫਰਜ਼ ਹੈ ਕਿ ਤੁਹਾਡੇ ਲਈ ਮੈਂ ਤੁਹਾਡੇ ਐਫਰਟ ਕਰਾਂ, ਤੁਹਾਡੇ ਨਾਲ ਖਲੋਵਾਂ। ਸੋ ਜਾਣਕਾਰੀ ਕਿਵੇਂ ਦੀ ਲੱਗੀ, ਦੱਸਿਓ ਜਰੂਰ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਵੀਡੀਓ ਆਪਣੇ ਦੋਸਤਾਂ ਮਿੱਤਰਾਂ ਤੱਕ ਪਹੁੰਚਾ ਦਿਓ ਧੜਾ ਧੜ। ਜਿੰਨੇ ਵੀ WhatsApp group ਨੇ, Facebook, Insta, ਪਤਾ ਨਹੀਂ ਕਿੱਥੇ ਕਿੱਥੇ ਤੁਸੀਂ ਆਪਣੇ ਆਈਡੀਆਂ ਬਣਾਏ ਨੇ, ਗਰੁੱਪ ਜੁਆਇਨ ਕੀਤੇ ਨੇ, ਸਭ ਤੱਕ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ। ਐਵੇਂ ਹੀ ਸਪੋਰਟ ਬਣਾਈ ਰੱਖਿਓ, ਪਿਆਰ ਬਣਾਈ ਰੱਖਿਓ। ਬਹੁਤ ਬਹੁਤ ਧੰਨਵਾਦ ਜੀ, thank you so much. ਪਰਮਾਤਮਾ ਸਰਬੱਤ ਦਾ ਭਲਾ ਕਰੇ ਜੀ।